ਮੇਰੀ ਰਣਨੀਤੀ ਤਾਂ ਅੰਮ੍ਰਿਤਸਰ ਦੇ ਲੋਕ ਹੀ ਤੈਅ ਕਰਨਗੇ, ਪੰਜਾਬ ਦੇ ਲੋਕ ਤੈਅ ਕਰਨਗੇ। ਪਹਿਲਾਂ ਤਾਂ ਦੇਖੋ, ਇਹਨਾਂ ਨੇ, ਅੰਮ੍ਰਿਤਸਰ ਦੇ ਲੋਕਾਂ ਨੇ 5 ਸਾਲ ਵਾਸਤੇ ਮੈਨੂੰ mla ਬਣਾਇਆ ਹੈ, 5 ਸਾਲ ਪੂਰਾ ਹੋਣ ਦਿਓ, ਠੀਕ ਹੈ ਕਿ ਨਹੀਂ?
5 ਸਾਲ ਤੁਸੀਂ ਇਸੇ ਪਾਰਟੀ 'ਚ ਹੀ, ਇਸੇ ਆਪਣਾ ਐਮਐਲਏਸ਼ਿਪ ਪੂਰੀ ਕਰੋਗੇ?
ਮੇਰੀ ਗੱਲ ਸੁਣੋ। ਮੈਂ ਤਾਂ ਕਿਹਾ ਨਾ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਬਣਾਇਆ ਹੈ, ਕਿਸੇ ਹੋਰ ਦਾ ਅਹਿਸਾਨ ਮੇਰੇ ਤੇ ਨਹੀਂ ਹੈ, ਕਿਸੇ ਹੋਰ ਦਾ ਅਹਿਸਾਨ ਨਹੀਂ ਹੈ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਲੋਕ ਜੋ ਰਣਨੀਤੀ ਤੈਅ ਕਰਨਗੇ, ਮੈਂ ਉਹਦੀ ਪਾਲਣਾ ਕਰਾਂਗਾ ਜੀ। ਇਹ ਅਧਿਕਾਰ ਉਹਨਾਂ ਦੇ ਕੋਲ ਹੀ ਹੈ ਔਰ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਮੈਂ ਸਮਰਪਿਤ ਕਰ ਚੁੱਕਿਆ ਹਾਂ ਜੀ। ਮੈਂ ਤਾਂ ਇਹ ਵੀ ਖਹਿਰਾ ਸਾਹਿਬ ਦੇਖੋ, ਤੁਹਾਡੇ ਸਾਹਮਣੇ ਵੀ ਬੋਲ ਦੇਣਾ, ਕੱਲ੍ਹ ਪਰਸੋਂ ਮੈਂ ਮੀਡੀਆ ਦੇ ਵਿੱਚ, ਮੇਰੀ ਕੋਈ ਵੀ ਪ੍ਰਾਪਰਟੀ ਹੋਊਗੀ ਨਾ ਜੀ, ਮੇਰੀ ਆਪਣੀ ਨਿੱਜੀ ਪ੍ਰਾਪਰਟੀ, ਉਹ ਅੰਮ੍ਰਿਤਸਰ ਦੀ ਸਰਬ ਸਾਂਝੀ ਹੋਊਗੀ ਜੀ। ਮੈਂ ਅੰਮ੍ਰਿਤਸਰ ਦੇ ਨਾਂ ਤੇ ਇੱਕ ਟਰਸਟ ਬਣਾ ਕੇ ਅੰਮ੍ਰਿਤਸਰ ਨੂੰ ਦੇ ਕੇ ਜਾਣਾ ਹੈ ਜੀ ਇਸ ਦੁਨੀਆ ਤੋਂ। ਤੇ ਮੇਰੀ ਆਪਣੀ ਕੋਈ ਪ੍ਰਾਪਰਟੀ ਨਹੀਂ ਹੋਣੀ ਹੈ ਜੀ। ਤੇ ਮੈਂ ਤਾਂ ਆਪਣੇ ਆਪ ਨੂੰ ਸਮਰਪਿਤ ਕਰ ਚੁੱਕਿਆ ਹਾਂ ਜੀ, ਅੰਮ੍ਰਿਤਸਰ ਦੇ ਹਵਾਲੇ ਕਰ ਚੁੱਕਿਆ ਹਾਂ। ਤੇ ਇਹਨਾਂ ਲੋਕਾਂ ਨੇ ਹੀ, ਅੰਮ੍ਰਿਤਸਰ ਦੇ ਲੋਕਾਂ ਨੇ ਮੇਰਾ ਫਿਊਚਰ ਤੈਅ ਕਰਨਾ ਹੈ। ਇੱਕ ਨੈਰੇਟਿਵ ਇਹਨਾਂ ਨੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜੀ। ਸਭ ਤੋਂ ਵੱਡੀ ਗੱਲ ਹੈ ਕਿ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਖਹਿਰਾ ਸਾਹਿਬ ਨੇ ਤੁਹਾਨੂੰ ਦੱਸਿਆ ਨਾ ਕਿ ਥਾਂ ਥਾਂ ਤੇ ਇਹਨਾਂ ਦੇ ਬੰਦੇ ਹਰ ਦਫ਼ਤਰ ਦੇ ਵਿੱਚ ਬੈਠੇ ਹੋਏ ਨੇ, 50,000 ਤੋਂ ਲੈ ਕੇ ਲੱਖਾਂ ਰੁਪਏ ਲੈ ਕੇ ਜਾ ਰਹੇ ਨੇ। ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਡਿਸਿਪਲਿਨਡ ਮੈਂਬਰ ਹਾਂ ਜੀ ਪਾਰਟੀ ਦਾ। ਪਾਰਟੀ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ, ਮੈਂ ਕਲੀਅਰ ਤੁਹਾਨੂੰ ਦੱਸ ਦੇਣਾ। ਪਾਰਟੀ ਵਾਚਡੌਗ ਹੁੰਦੀ ਹੈ, ਪਾਰਟੀ ਦੱਸੇਗੀ ਕਿ ਹਾਂ, ਇਹ ਤੁਸੀਂ ਗਲਤ ਕਰ ਰਹੇ ਹੋ। ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ। ਮੈਂ ਪਾਰਟੀ ਦਾ ਮੈਂਬਰ ਹਾਂ, ਪਾਰਟੀ ਦਾ ਵਫਾਦਾਰ ਮੈਂਬਰ ਹਾਂ, ਡਿਸਿਪਲਿਨਡ ਮੈਂਬਰ ਹਾਂ। ਮੈਂ ਸਰਕਾਰ ਦੇ ਪ੍ਰਤੀ ਪਾਬੰਦ ਨਹੀਂ ਹਾਂ। ਅਸੀਂ ਬਤੌਰ ਲੈਜਿਸਲੇਚਰ ਅਸੀਂ ਸਰਕਾਰ ਨੂੰ ਕਹਿ ਸਕਦੇ ਹਾਂ, ਅਸੀਂ ਪੁੱਛ ਸਕਦੇ ਹਾਂ। ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਅਸੀਂ ਸਵਾਲ ਕਰਦੇ ਹਾਂ, ਬਾਹਰ ਵੀ ਅਸੀਂ ਸਵਾਲ ਕਰਦੇ ਹਾਂ। ਲੋਕਾਂ ਨੇ ਅਧਿਕਾਰ ਦਿੱਤਾ ਨਾ ਸਾਨੂੰ ਬਤੌਰ mla, ਤੇ ਜੋ ਸਵਾਲ ਅਸੀਂ ਵਿਧਾਨ ਸਭਾ ਦੇ ਅੰਦਰ ਕਰਦੇ ਹਾਂ, ਮੰਤਰੀ ਦਾ ਕੰਮ ਹੈ ਜਵਾਬ ਦੇਣਾ, mla ਦਾ ਕੰਮ ਹੈ ਸਵਾਲ ਕਰਨਾ ਜੀ। ਤੇ ਪਾਰਟੀ ਨੇ ਮੈਨੂੰ mla ਬਣਾਇਆ ਹੈ ਨਾ, ਪਾਰਟੀ ਨੇ ਇਹ ਕਿਹਾ ਹੈ ਨਾ ਕਿ ਤੁਸੀਂ mla ਰਹੋ ਜੀ, ਕੁਝ ਲੋਕਾਂ ਨੂੰ ਕਿਹਾ ਕਿ ਤੁਸੀਂ ਮੰਤਰੀ ਰਹੋ ਜੀ। ਤੇ ਜੋ mla ਹੁੰਦਾ ਹੈ ਉਹ ਸਵਾਲ ਕਰਦਾ ਹੈ, ਜੋ ਮੰਤਰੀ ਹੁੰਦਾ ਹੈ ਉਹ ਜਵਾਬ ਦਿੰਦਾ ਹੈ। ਤਾਂ ਅਸੀਂ ਸਵਾਲ ਕਰ ਸਕਦੇ ਹਾਂ ਜੀ, ਤਾਂ ਉਹ ਸਵਾਲ ਕਰਨਾ ਅਨੁਸ਼ਾਸਨਹੀਨਤਾ ਨਹੀਂ ਹੈ।
ਅੱਛਾ ਸਰ,
ਅਸੀਂ ਸਵਾਲ, ਸੁਣੋ ਤਾਂ ਸਹੀ, ਸੁਣੋ, ਦੇਖੋ, 30/6/2022 ਨੂੰ ਮੈਂ ਸਵਾਲ ਕੀਤਾ ਵਿਧਾਨ ਸਭਾ ਦੇ ਵਿੱਚ ਕਿ ਜੋ ਵਿਅਕਤੀ ਜਿਨ੍ਹਾਂ ਦੇ ਬਾਰੇ ਤੁਸੀਂ ਪੂਰੇ 4-5 ਸਾਲ ਤੱਕ ਦਮਗਜੇ ਮਾਰਦੇ ਸੀ, ਉਹ ਜੇਲ੍ਹ ਦੇ ਵਿੱਚ ਨੇ, ਕੋਈ ਤੁਸੀਂ ਰਿਮਾਂਡ ਤੇ ਲਿਆਓਗੇ, ਕੋਈ ਚਲਾਨ ਚੁਲਾਨ ਪੇਸ਼ ਕਰੋਗੇ? ਇੱਕ ਹੋਰ 23 ਨੰਬਰ FIR ਦੀ ਮੈਂ ਗੱਲ ਕੀਤੀ ਕਿ ਉਦੋਂ ਮਾਨ ਸਾਹਿਬ ਕੀ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? STF ਦੇ ਅਧਿਕਾਰੀ ਆਫੀਸਰ ਗੈਲਰੀ ਦੇ ਵਿੱਚ ਨਹੀਂ ਸੀਗੇ? ਇਹ aman arora ਜੀ ਜੋ ਬੋਲ ਰਹੇ ਨੇ ਕਿ ਇਹ ਨਸ਼ੇ ਦੇ ਬਾਰੇ ਬੋਲ ਰਹੇ ਨੇ, ਕਿ ਇਹ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਹਰਪਾਲ ਚੀਮਾ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਕੀ ਕੀਤਾ ਇਹਨਾਂ ਲੋਕਾਂ ਨੇ ਜੀ? ਮੇਰੇ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਮਿਲਾ ਕੇ ਕੋਈ ਗੱਲ ਨਹੀਂ ਕਰ ਸਕਦਾ ਜੀ। ਕੋਈ ਵਜ਼ੀਰ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਕੋਈ ਸੁਪਰ cm ਹੋਵੇ ਜੀ, ਮਿੰਟ ਨਹੀਂ ਲਏਗਾ ਜੀ, ਮਿੰਟ ਨਹੀਂ ਲਏਗਾ, ਕਿਉਂਕਿ ਮੈਂ ਇਹਨਾਂ ਸਾਰਿਆਂ ਦਾ ਇਨ ਅਤੇ ਆਊਟ ਜਾਣਦਾ ਹਾਂ। ਜੋ ਮੇਰੇ ਉੱਤੇ ਕਾਰਵਾਈ ਹੋਈ ਹੈ ਪਾਰਟੀ ਵੱਲੋਂ, ਮੈਨੂੰ ਅੰਮ੍ਰਿਤਸਰ ਦੇ ਲੋਕਾਂ ਨੇ 5 ਸਾਲ ਵਾਸਤੇ mla ਬਣਾਇਆ ਹੈ, 5 ਸਾਲ ਵਾਸਤੇ mla ਬਣਾਇਆ। ਮੇਰਾ ਤੁਸੀਂ ਕੋਈ ਵੀ YouTube ਤੇ, ਸੋਸ਼ਲ ਮੀਡੀਆ, ਫੇਸਬੁੱਕ ਤੇ ਦੇਖ ਲਓ, ਮੈਂ ਅੰਮ੍ਰਿਤਸਰ ਦੇ ਵਿੱਚ ਕਿਸੇ ਹੋਰ ਦੇ ਨਾਂ ਤੇ ਮੈਂ ਵੋਟ ਮੰਗਣ ਵਾਸਤੇ ਨਹੀਂ ਗਿਆ ਜੀ। ਠੀਕ ਹੈ, ਲੋਕਾਂ ਨੇ ਪ੍ਰੇਮ ਪਿਆਰ ਕਰਕੇ, ਮੈਂ ਇੱਕੋ ਚੀਜ਼ ਬੋਲਦਾ ਹੁੰਦਾ ਸੀ ਕਿ ਮੇਰਾ ਇਲੈਕਸ਼ਨ ਅੰਮ੍ਰਿਤਸਰ ਦੇ ਲੋਕ ਲੜ ਰਹੇ ਨੇ, ਅੰਮ੍ਰਿਤਸਰ ਮੇਰਾ ਇੱਕ ਪਰਿਵਾਰ ਹੈ ਤੇ ਪਰਿਵਾਰਿਕ ਤੌਰ ਤੇ ਮੈਂ ਇਲੈਕਸ਼ਨ ਲੜਿਆ ਜੀ। ਔਰ ਰਿਕਾਰਡ ਵੋਟਾਂ ਦੇ ਨਾਲ ਅੰਮ੍ਰਿਤਸਰ ਨਾਰਥ ਦਾ ਤੁਸੀਂ ਦੇਖੋਗੇ, ਰਿਕਾਰਡ ਮਾਰਜਿਨ ਦੇ ਨਾਲ ਮੈਂ ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਠੀਕ ਹੈ ਕਿ ਨਹੀਂ, ਰਿਕਾਰਡ ਮਾਰਜਿਨ ਦੇ ਨਾਲ ਮੈਂ ਜਿੱਤ ਗਿਆ। ਤਾਂ ਕਿਸੇ ਦਾ ਅਹਿਸਾਨ ਮੇਰੇ ਤੇ ਨਹੀਂ ਹੈ ਜੀ। ਅਹਿਸਾਨ ਹੈ ਤਾਂ ਉਹ ਅੰਮ੍ਰਿਤਸਰ ਦੇ ਲੋਕਾਂ ਦਾ ਅਹਿਸਾਨ ਹੈ, ਪੰਜਾਬ ਦੇ ਲੋਕਾਂ ਦਾ ਅਹਿਸਾਨ ਹੈ। ਔਰ ਮੈਂ ਜਿਸ ਦਿਨ ਫਸਟ ਟਾਈਮ ਗਿਆ ਵਿਧਾਨ ਸਭਾ, ਉਸ ਦਿਨ ਵੀ ਕਿਹਾ ਕਿ ਇਹ ਰਿਣ ਮੈਂ ਉਤਾਰ ਨਹੀਂ ਸਕਦਾ। ਜੋ ਰਿਣ ਅੰਮ੍ਰਿਤਸਰ ਦੇ ਲੋਕਾਂ ਨੇ ਮੇਰੇ ਤੇ ਕੀਤਾ, ਜੋ ਅਹਿਸਾਨ ਕੀਤਾ, ਉਹ ਮੈਂ ਉਤਾਰ ਨਹੀਂ ਸਕਦਾ ਪੂਰੀ ਜ਼ਿੰਦਗੀ, ਪੂਰੀ ਜ਼ਿੰਦਗੀ। ਨਾ ਹੀ ਉਤਾਰਨ ਦੀ ਮੈਂ ਕੋਸ਼ਿਸ਼ ਕਰਾਂਗਾ, ਭਾਵੇਂ ਜਿੰਨਾ ਮਰਜ਼ੀ ਕੰਮ ਕਰਾ ਲਵਾਂ। ਇੱਕ ਪਿਆਰ ਹੈ ਜੀ, ਇੱਕ ਮੁਹੱਬਤ ਹੈ ਜੀ, ਇੱਕ ਟਰਸਟ ਹੈ ਜੀ। ਹੁਣ ਚਲੋ, ਮੇਰਾ ਕਿਸੇ ਤੇ ਮਤਲਬ ਕਿਸੇ ਲੀਡਰ ਦਾ ਮੇਰੇ ਤੇ ਕੋਈ ਅਹਿਸਾਨ ਨਹੀਂ ਹੈ ਜੀ, ਠੀਕ ਹੈ। ਮੈਂ ਹੀ ਪਠਾਨਕੋਟ ਤੋਂ ਲੈ ਕੇ ਪਟਿਆਲਾ, ਸਮਾਣਾ ਤੱਕ ਪਿੰਡ ਪਿੰਡ ਜਾ ਕੇ ਜੀ, ਕਸਬੇ ਕਸਬੇ ਦੇ ਵਿੱਚ ਜਾ ਕੇ ਮੈਂ ਚੋਣ ਪ੍ਰਚਾਰ ਕੀਤਾ, ਬਹੁਤ ਸਾਰੇ ਵਾਅਦੇ ਕੀਤੇ ਜੀ। ਮੈਨੂੰ ਦੁੱਖ ਹੈ, ਮੈਨੂੰ ਪਠਾਨਕੋਟ ਤੋਂ ਲੈ ਕੇ ਸਮਾਣਾ ਤੱਕ ਦਾ ਮੈਨੂੰ ਯਾਦ ਹੈ ਜ਼ਬਾਨੀ ਕਲਾਮੀ। ਜਦੋਂ ਮੈਂ ਪੁੱਛਦਾ ਸੀ kejriwal ਸਾਹਿਬ ਨੂੰ ਕਿ ਸਰ, ਮੈਂ ਬਹੁਤ ਜ਼ਿਆਦਾ ਵਾਅਦੇ ਕਰ ਰਿਹਾ। ਨਹੀਂ, बस आप लिखते जाइए, वायदा भी तो आप ही को पूरा करना है ना, ਵਾਇਦਾ ਵੀ। ਤਾਂ ਮੈਨੂੰ ਤਾਂ ਅੱਜ ਵੀ ਯਾਦ ਵੀ ਹੈ ਔਰ ਲਿਖਤੀ ਰੂਪ ਦੇ ਵਿੱਚ ਵੀ ਹੈ। ਜਦੋਂ ਮੈਂ ਜਾਂਦਾ ਹਾਂ ਨਾ ਪਠਾਨਕੋਟ, ਤਾਂ ਲੋਕੀ ਪੁੱਛਦੇ ਨੇ, ਇੱਕ ਨਰੋਟ ਜੈਮਲ ਸਿੰਘ ਏਰੀਆ ਹੈ, ਖਹਿਰਾ ਸਾਹਿਬ ਨੂੰ ਪਤਾ ਹੈ, ਮੈਂ ਉੱਥੇ ਵਾਅਦਾ ਕਰਕੇ ਆਇਆ ਸੀ ਕਿ ਸਰਕਾਰੀ ਸ਼ੂਗਰ ਮਿਲ ਅਸੀਂ ਲਗਾਵਾਂਗੇ। ਦੇਖੋ, ਮੈਂ ਐਸਐਸਪੀ, ਆਈਜੀ, ਡੀਆਈਜੀ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਰਿਹਾ ਹਾਂ, ਤਾਂ ਮੈਨੂੰ ਮੇਰੇ ਬਾਰੇ ਸਾਰੇ ਪੰਜਾਬ ਨੂੰ ਪਤਾ ਹੈ ਤੇ ਮੈਨੂੰ ਪੰਜਾਬ ਦੇ ਹਰ ਏਰੀਏ ਦੇ ਬਾਰੇ ਪਤਾ ਹੈ। ਤਾਂ ਮੈਨੂੰ ਪਤਾ ਸੀ ਕਿ ਨਰੋਟ ਦਾ ਏਰੀਆ ਹੈ, ਇੱਥੇ ਲੋਕੀ ਸ਼ੂਗਰ ਕੇਨ ਬਹੁਤ ਜ਼ਿਆਦਾ ਮਤਲਬ ਬੀਜਦੇ ਨੇ, ਲੇਕਿਨ ਇਹਨਾਂ ਨੂੰ ਟਾਂਡੇ ਲੈ ਕੇ ਜਾਣਾ ਪੈਂਦਾ ਹੈ, ਪੈਸਾ ਵੀ ਟਾਈਮ ਤੇ ਨਹੀਂ ਮਿਲਦਾ ਹੈ। ਉੱਥੇ ਇਲੈਕਸ਼ਨ ਦੇ ਦੌਰਾਨ ਮੈਂ ਬੋਲ ਕੇ ਆਇਆ ਸੀ। ਤਾਂ ਹੁਣ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਉਧਰ ਗਿਆ ਸੀ ਕਿਸੇ ਨੂੰ ਮਿਲਣ ਵਾਸਤੇ, ਤੇ ਕਿਸੇ ਨੇ ਕਿਹਾ ਕਿ ਤੁਹਾਡੀ ਸ਼ੂਗਰ ਮਿਲ ਕਿੱਥੇ ਗਈ ਜੀ? ਮੈਂ ਗੱਡੀ ਦੇ ਵਿੱਚ ਇੱਕ ਫਾਈਲ ਸੀਗੀ, ਮੈਂ ਕੱਢ ਕੇ ਲਿਆ ਕੇ ਮੈਂ ਦਿਖਾ ਦਿੱਤੀ ਕਿ ਦੇਖੋ, ਮੇਰਾ ਵਾਅਦਾ ਸੀ, ਇਹ ਪ੍ਰਸ਼ਨ ਮੈਂ ਵਿਧਾਨ ਸਭਾ ਦੇ ਵਿੱਚ ਕੀਤਾ ਸੀ। ਸਾਡੇ ਕੋਲ ਇਹੀ ਅਖਤਿਆਰ ਹੈ ਬਤੌਰ mla, ਜੇਕਰ ਅਸੀਂ ਡਿਸੀਜਨ ਮੇਕਿੰਗ ਦੇ ਵਿੱਚ ਨਹੀਂ ਹਾਂ ਤਾਂ ਸਾਡੇ ਕੋਲ ਇਹੀ ਪਾਵਰ ਹੈ। ਮੈਂ ਕਿਹਾ ਆਹ ਦੇਖੋ, ਮੈਂ ਤਾਂ ਡਿਮਾਂਡ ਰੱਖ ਦਿੱਤੀ ਵਿਧਾਨ ਸਭਾ ਦੇ ਵਿੱਚ, ਮੰਤਰੀ ਸਾਹਿਬ ਜੇਕਰ ਨਾ ਕਰ ਰਹੇ ਨੇ, ਲੇਕਿਨ ਮੇਰੇ ਖਾਤੇ ਦੇ ਵਿੱਚ ਹਮੇਸ਼ਾ ਰਹੇਗਾ। ਜਿਸ ਦਿਨ ਤੁਸੀਂ ਮੈਨੂੰ ਐਬਸੋਲੂਟ ਪਾਵਰ ਦੋਗੇ, ਅਕਾਲ ਪੁਰਖ ਸਾਨੂੰ ਆਸ਼ੀਰਵਾਦ ਦੇਣਗੇ, ਤਾਂ ਅਸੀਂ ਇਹ ਚੀਨੀ ਮਿਲ ਤੁਹਾਨੂੰ ਇੱਥੇ ਦੇਵਾਂਗੇ ਜੀ। ਠੀਕ ਹੈ, ਅੱਜ ਵੀ ਮੇਰੇ ਕੋਲ ਮੌਜੂਦ ਹੈ, ਠੀਕ ਹੈ ਨਾ? ਤਾਂ ਅਸੀਂ ਆਪਣਾ ਕੰਮ ਬਖੂਬੀ ਕਰ ਰਹੇ ਹਾਂ। ਬਾਕੀ ਇਹ ਜੋ ਮਰਜ਼ੀ ਕਰਨ, ਕਰਦੇ ਰਹਿਣ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਰਹੀ ਗੱਲ, ਦੁਬਾਰਾ ਮੈਂ ਇਹੀ ਕਹਾਂਗਾ ਕਿ ਅਸੀਂ ਹਮੇਸ਼ਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਮੂਲਭੂਤ ਸਿਧਾਂਤ ਨੇ, ਉਹਨਾਂ ਸਿਧਾਂਤਾਂ ਤੇ ਪਹਿਰਾ ਦੇ ਰਹੇ ਹਾਂ ਜੀ।
ਜਿੰਨੇ ਵੀ ਚੰਗੇ ਲੋਕ ਸੀਗੇ, ਕਾਰਜਕਰਤਾ, ਵਲੰਟੀਅਰ, ਅਹੁਦੇਦਾਰ, ਜਿਹੜੇ ਜੋ ਚੰਗੇ ਸੀਗੇ, ਉਹ ਅੱਜ ਦੀ ਤਾਰੀਖ ਦੇ ਵਿੱਚ ਦੇਖੋ, ਜਿਨ੍ਹਾਂ ਨੇ 2022 ਦਾ ਇਲੈਕਸ਼ਨ ਲੜਿਆ ਸੀ ਨਾ, ਸਾਰੇ ਸਾਈਡ ਦੇ ਵਿੱਚ ਨੇ ਜੀ। ਕੁਝ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਹੀ ਚਲੇ ਗਏ, ਲੇਕਿਨ ਬਾਕੀ ਉਹ ਸਾਰੇ ਸਾਈਡ ਦੇ ਵਿੱਚ ਨੇ। ਇਹ ਤਾਂ ਮੌਕਾ ਦੱਸੂਗਾ ਤੁਹਾਨੂੰ, ਇਹਨਾਂ ਨੇ 5 ਸਾਲ ਵਾਸਤੇ ਮੈਨੂੰ ਕੱਢਿਆ ਹੈ ਜੀ। ਤੇ ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਹਾਂ ਕਿ ਅਸੀਂ 5 ਸਾਲ ਬਾਅਦ ਮਿਲਾਂਗੇ, ਫਿਰ ਚਰਚਾ ਕਰਾਂਗੇ ਕਿ 5 ਸਾਲ ਬਾਅਦ ਕੌਣ ਕਿੱਥੇ ਠਹਿਰਦਾ ਹੈ ਜੀ। ਜੋ ਤੁਸੀਂ ਕਹਿ ਰਹੇ ਹੋ, ਮੈਨੂੰ ਵੀ ਜਾਣਕਾਰੀ ਤੁਹਾਡੇ ਰਾਹੀਂ ਹੀ ਮਿਲੀ ਹੈ। ਮੈਨੂੰ ਪਾਰਟੀ ਦੇ ਕਿਸੇ ਲੀਡਰ ਨੇ ਫੋਨ ਕਰਕੇ ਨਹੀਂ ਕਿਹਾ, ਨਾ ਹੀ ਉਸ ਦਿਨ ਪਾਰਟੀ ਦੇ ਪ੍ਰਧਾਨ ਜੀ ਵੀ ਇਸ ਸ਼ਹਿਰ ਦੇ ਵਿੱਚ ਹੀ ਸੀਗੇ। ਜੇਕਰ ਮੰਨ ਲਓ ਪਾਰਟੀ ਦੇ ਵਿੱਚ ਕੋਈ ਦਿਆਨਤਦਾਰੀ ਹੁੰਦੀ ਤਾਂ aman arora ਜੀ ਇਸ ਸ਼ਹਿਰ ਦੇ ਵਿੱਚ ਸੀਗੇ, ਕਈ ਫੰਕਸ਼ਨਾਂ ਅਟੈਂਡ ਕਰਕੇ ਗਏ, ਉਹ ਆ ਕੇ ਬੋਲ ਸਕਦੇ ਸੀ ਕਿ ਹਾਂ ਜੀ, ਤੁਸੀਂ ਸਾਡੇ mla ਹੋ, ਕਿਸੇ ਵੀ ਗੱਲ ਨੂੰ ਦੱਸਣਾ ਹੈ ਤਾਂ ਇਸ ਤਰੀਕੇ ਦੇ ਨਾਲ ਨਹੀਂ, ਇਸ ਤਰੀਕੇ ਦੇ ਨਾਲ ਕਰ ਲਓ। ਜਾਂ ਮੰਨ ਲਓ ਮੇਰੇ ਖਿਲਾਫ ਕੋਈ ਐਕਸ਼ਨ ਵੀ ਹੋ ਗਿਆ ਤਾਂ ਉਹ ਆ ਕੇ ਦੱਸ ਸਕਦੇ ਸੀ, ਫੋਨ ਤੇ ਦੱਸ ਸਕਦੇ ਸੀ। ਤੇ ਦੇਖੋ, ਇਹ ਸਾਡੀ ਪਾਰਟੀ ਦੇ ਵਿੱਚ ਜੋ ਹੈ ਨਾ, ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਮੈਂ ਤੁਹਾਨੂੰ ਕਹਿ ਰਿਹਾ, ਜੋ ਅਨੁਸ਼ਾਸਨਹੀਨਤਾ ਦਾ ਆਰੋਪ ਲਗਾਇਆ ਗਿਆ ਹੈ ਨਾ, ਇਹ ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਪਾਰਟੀ ਹੈ ਹੀ ਨਹੀਂ, ਐਗਜ਼ਿਸਟ ਨਹੀਂ ਕਰਦੀ ਹੈ। ਅੱਜ ਗੈਂਗਸਟਰ, ਮਾਫੀਆ ਤੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਕਚੜੇ ਉਹਨਾਂ ਨੇ ਸੁੱਟਤਾ, ਇਹਨਾਂ ਨੇ ਚੱਕ ਲਿਆ ਜੀ। ਕੋਈ ਨਾ ਕੋਈ ਕੰਸੀਡਰੇਸ਼ਨ ਹੋਗਾ ਤਾਂ ਹੀ ਚੱਕ ਲਿਆ ਜੀ, ਠੀਕ ਹੈ। ਤਾਂ ਉਹਨਾਂ ਦਾ ਦਬਦਬਾ ਹੋ ਗਿਆ ਹੈ। ਰਹੀ ਗੱਲ ਜਿਸ ਤਰ੍ਹਾਂ ਖਹਿਰਾ ਸਾਹਿਬ ਨੇ ਕਿਹਾ ਸਵਰਾਜ ਦੀ ਗੱਲ, ਅਸੀਂ ਇਸ ਸਿਧਾਂਤ ਤੇ ਚੱਲਦੇ ਹਾਂ ਜੀ। ਜਦੋਂ ਪਾਰਟੀ ਜੁਆਇਨ ਕੀਤੀ ਨਾ, ਜਦੋਂ ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਹਾਂ, ਮੈਂ IPS ਦੇ ਅਹੁਦੇ ਤੋਂ ਇਸਤੀਫਾ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੇਸ ਤੇ, ਜੋ ਬਰਗਾੜੀ ਵਾਲਾ ਕੇਸ ਸੀ, ਜਿਸ ਦੀ ਤਫਤੀਸ਼ ਗੋਲੀਕਾਂਡ ਦੀ ਮੈਂ ਕੀਤੀ ਸੀ, ਕੁਐਸ਼ ਹੋ ਗਿਆ, ਮੈਂ ਇਸਤੀਫਾ ਦੇ ਦਿੱਤਾ ਜੀ। ਮੈਂ ਕੋਈ ਰਾਜਨੀਤੀ ਜੁਆਇਨ ਕਰਨ ਵਾਸਤੇ ਜਾਂ aam aadmi party ਜੁਆਇਨ ਕਰਨ ਵਾਸਤੇ ਇਸਤੀਫਾ ਨਹੀਂ ਦਿੱਤਾ ਸੀ। ਇਸਤੀਫਾ ਦੇਣ ਮਗਰੋਂ, "सर, आप हमारी पार्टी में आ जाइए ना, सर, आप हमारी पार्टी में आ जाइए, आप हमारे ऑफिसर भाई हैं ना।" लीजिए जी, डेली फोन, चाहे राघव चड्ढा जी, चाहे kejriwal ਸਾਹਿਬ। ਮੈਂ ਕਿਹਾ ਕਿ ਸਰ, ਰਾਜਨੀਤੀ ਮੇਰੇ ਵੱਸ ਦੀ ਕੋਈ ਚੀਜ਼ ਨਹੀਂ ਹੈ, ਮੈਨੂੰ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ। ਇਹਨਾਂ ਨੇ ਬਹੁਤ ਕੰਪੈਲ ਕੀਤਾ, ਇਮੋਸ਼ਨਲੀ ਕੰਪੈਲ ਕੀਤਾ। ਫਿਰ ਇੱਕ ਵਾਰੀ ਇਸ ਤਰ੍ਹਾਂ ਆਇਆ, ਜੂਨ ਦਾ ਮਹੀਨਾ ਸੀ, ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਤੇ ਜ਼ੋਰ ਪਾਇਆ ਕਿ ਨਹੀਂ, ਤੁਸੀਂ ਆ ਜਾਓ, ਤੁਸੀਂ ਆ ਜਾਓ। ਜੋ ਗੁਰੂ ਗ੍ਰੰਥ ਸਾਹਿਬ ਵਾਲਾ ਕੇਸ ਹੈ ਨਾ, ਜੋ ਤੁਸੀਂ ਨਹੀਂ ਕਰ ਸਕੇ, ਉਹ ਅਸੀਂ ਕਰਕੇ ਦੇਵਾਂਗੇ ਜੀ, ਔਰ ਤੁਸੀਂ ਆਪਣੇ ਕਲਮੀ ਕਰੋਗੇ। ਔਰ ਇਹ ਮੇਰੀ ਜੁਆਇਨਿੰਗ ਵਾਲੇ ਦਿਨ ਮਾਨ ਸਾਹਿਬ ਦਾ ਬਿਆਨ ਦੇਖੋ, bhagwant mann ਦਾ ਜਾਂ kejriwal ਸਾਹਿਬ ਦਾ ਬਿਆਨ YouTube ਤੇ ਵੀ ਮੌਜੂਦ ਹੈ, ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਮੌਜੂਦ ਹੈ। ਇਹਨਾਂ ਸਾਰਿਆਂ ਨੇ ਇਹੀ ਕਿਹਾ ਕਿ ਉਹ ਤੁਸੀਂ ਆਪਣੀ ਕਲਮੀ ਇਨਸਾਫ ਦੋਗੇ ਪੰਜਾਬੀਆਂ ਨੂੰ। ਤਾਂ ਦੇਖੋ, ਜਿਸ ਤਰ੍ਹਾਂ ਬਾਕੀ ਸਾਰੇ ਪੰਜਾਬੀ, ਮਤਲਬ ਜੋ ਇਹ ਗੱਲ ਸੁਣ ਕੇ ਸਾਰਿਆਂ ਦੇ ਮਨ ਦੇ ਵਿੱਚ ਜੋ ਹੁੰਦਾ ਹੈ, ਮੇਰੇ ਮਨ ਦੇ ਵਿੱਚ ਵੀ ਆ ਗਿਆ ਕਿ ਚਲੋ, ਜਦੋਂ ਇਨਸਾਫ ਮਿਲਣਾ ਹੀ ਹੈ ਤਾਂ ਅਸੀਂ ਪਾਰਟੀ ਜੁਆਇਨ ਕਰ ਲੈਂਦੇ ਹਾਂ।
ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਇਨਸਾਫ, ਇੱਕ ਕੜੀ ਹੈ ਮੇਰੇ ਤੇ ਆਮ ਆਦਮੀ ਪਾਰਟੀ ਦੇ ਵਿੱਚ, ਸਿਰਫ ਇੱਕ ਕੜੀ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਔਰ ਜੋ ਗੋਲੀਕਾਂਡ ਹੋਇਆ ਸੀ ਉਹਦੇ ਇਨਸਾਫ ਦੇ ਬਾਰੇ। ਜਿਸ ਦਿਨ ਤੋਂ ਸਰਕਾਰ ਬਣੀ 10 ਮਾਰਚ 2022, ਉਸ ਦਿਨ ਤੋਂ ਕੋਈ ਇੱਕ ਵੀ kejriwal ਸਾਹਿਬ ਦਾ ਤੁਸੀਂ ਟਵੀਟ ਦਿਖਾ ਦਿਓ ਬੇਅਦਬੀ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਸੀ, ਕੋਈ ਟਵੀਟ ਨਹੀਂ। ਸਮਾਂ ਲੈ ਲੈ ਕੇ ਮੈਂ ਜ਼ਰੂਰ delhi ਗਿਆ ਹਾਂ ਕਿ ਮੈਨੂੰ ਕੁਝ ਨਹੀਂ ਚਾਹੀਦਾ ਹੈ, ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਹੈ। ਜੋ ਅਸੀਂ ਵਾਅਦੇ ਕਰਕੇ ਆਏ ਸੀ, ਜੋ ਵਾਅਦਾ ਕਰਕੇ ਤੁਸੀਂ ਮੈਨੂੰ ਪਾਰਟੀ ਦੇ ਵਿੱਚ ਲਿਆਂਦਾ ਸੀ ਨਾ, ਉਹ ਵਾਅਦਾ ਪੂਰਾ ਕਰ ਦਿਓ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈ। ਤੇ ਮਾਨ ਸਾਹਿਬ ਦੇ ਨਾਲ ਵੀ ਮੇਰੀ ਦੋ ਤਿੰਨ ਵਾਰੀ ਮੀਟਿੰਗ ਹੋਈ ਤੇ ਲੇਕਿਨ ਉਸ ਕੇਸ ਨੂੰ ਤਾਂ ਦੇਖੋ, ਜਿੰਨਾ ਜ਼ਿਆਦਾ ਖਰਾਬ ਪਿਛਲੀਆਂ ਸਰਕਾਰਾਂ ਨੇ ਕੀਤਾ, ਉਸ ਨਾਲੋਂ 10 ਗੁਣਾ ਜ਼ਿਆਦਾ। ਤੁਸੀਂ ਦੇਖੋ, ਜੋ ਮੁਕੱਦਮਾ ਹੈ ਫਰੀਦਕੋਟ ਜ਼ਿਲ੍ਹਾ ਅਦਾਲਤ ਦਾ ਮੁਕੱਦਮਾ, ਅਸੀਂ ਜਦੋਂ ਇਨਵੈਸਟੀਗੇਸ਼ਨ ਵਾਸਤੇ ਜਾਂਦੇ ਸੀ ਤੇ ਲੋਕੀ ਆਪਣੇ ਪਿੰਡ ਤੋਂ ਚੱਲ ਕੇ ਫਰੀਦਕੋਟ ਜ਼ਿਲ੍ਹਾ ਹੈੱਡਕੁਆਟਰ ਤੱਕ ਨਹੀਂ ਆ ਪਾਉਂਦੇ ਸੀ। ਅਸੀਂ ਜਾ ਕੇ ਪਿੰਡਾਂ ਦੇ ਵਿੱਚ ਬਿਆਨ ਲਿਖਦੇ ਸੀ। ਉਹ ਲੋਕ ਫਰੀਦਕੋਟ ਦੇ ਪਿੰਡਾਂ ਤੋਂ ਜਾ ਕੇ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਜਾ ਕੇ ਆਪਣਾ ਬਿਆਨ ਕਿਸ ਤਰ੍ਹਾਂ, 3 ਦਿਨ ਜੀ, ਇੱਕ ਦਿਨ ਜਾਣਾ, ਇੱਕ ਦਿਨ ਬਿਆਨ ਔਰ ਇੱਕ ਦਿਨ ਵਾਪਸੀ ਜੀ। ਔਰ ਕਈ ਸਾਰੇ ਲੋਕਾਂ ਨੂੰ, ਜ਼ਿਆਦਾਤਰ ਜਿਹੜੇ ਗਵਾਹ ਨੇ ਉਹ ਸਾਰੇ ਤਕਰੀਬਨ ਗਰੀਬ ਪਰਿਵਾਰਾਂ ਤੋਂ ਨੇ, ਤਾਂ ਉਹਨਾਂ ਨੂੰ ਇੰਡਿਊਸ ਕਰਨਾ, ਉਹਨਾਂ ਨੂੰ ਲੋਭ ਲਾਲਚ ਦੇਣਾ, ਕਈਆਂ ਨੂੰ ਤਾਂ ਦੇਖੋ ਰਿਕਾਰਡ ਦੇਖੋਗੇ ਨਾ ਤਾਂ ਪੈਸੇ ਦੇ ਕੇ ਅੰਡਰ ਹੈਂਡ, ਉਹਨਾਂ ਨੂੰ ਵੀ ਨਹੀਂ ਪਤਾ ਹੈ, ਬਾਹਰ ਦਾ ਉਹਨਾਂ ਦਾ ਵੀਜ਼ਾ ਵਗੈਰਾ ਲਗਵਾ ਕੇ ਭੇਜ ਦਿੱਤਾ ਗਿਆ ਕਿ ਉਹ ਆਉਣਗੇ ਨਹੀਂ। ਠੀਕ ਹੈ, ਇਨਸਾਫ ਤਾਂ ਮਿਲਣਾ ਨਹੀਂ ਹੈ। ਔਰ ਇਹਨਾਂ ਨੇ ਇਨਸਾਫ ਦਾ ਗਲਾ ਘੋਟ ਦਿੱਤਾ ਜੀ, ਇਹਨਾਂ ਲੋਕਾਂ ਨੇ। ਸਾਡੀ ਪਾਰਟੀ ਦੇ ਜਿਹੜੇ ਲੋਕ ਸੀਗੇ ਵਿਧਾਨ ਸਭਾ ਦੇ ਵਿੱਚ, ਇੱਕ ਤਾਂ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਜਦੋਂ ਮੈਂ ਜ਼ੀਰੋ ਆਵਰ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਤਾਂ ਮਿੰਟ, 2 ਮਿੰਟ, 4 ਮਿੰਟ ਬੋਲ ਕੇ ਚਲੋ, ਲੇਕਿਨ ਮੈਂ ਕਰਕਸ ਦੱਸਿਆ ਜੀ ਕਿ ਇਹ ਚੀਜ਼ ਹੈ। ਜੇਕਰ 28 ਅਗਸਤ 2018 ਨੂੰ ਕਾਂਗਰਸ ਸਰਕਾਰ ਦੇ ਵੇਲੇ ਇੱਕ ਪੂਰੇ ਦਿਨ ਦੀ ਬਹਿਸ ਹੋ ਸਕਦੀ ਹੈ ਔਰ ਉਸ ਤੋਂ ਬਾਅਦ ਹੀ ਐਸਆਈਟੀ ਜਿਹੜੀ ਬਣੀ ਸੀ, 28 ਅਗਸਤ 2018 ਨੂੰ ਇੱਕ ਪੂਰੇ ਦਿਨ ਦੀ ਬਹਿਸ ਹੋਈ ਸੀ, ਠੀਕ ਹੈ ਨਾ? ਖੈਰਾ ਸਾਹਿਬ ਵੀ ਉਦੋਂ mla ਸੀਗੇ ਔਰ ਉਸ ਤੋਂ ਬਾਅਦ ਐਸਆਈਟੀ ਬਣੀ ਸੀ, ਠੀਕ ਹੈ ਜੀ। ਐਸਆਈਟੀ ਦੇ ਵਿੱਚ ਮੈਂ ਵੀ ਸੀਗਾ ਜੀ। ਜੋ ਐਸਆਈਟੀ ਬਣੀ, ਅਸੀਂ ਤਫਤੀਸ਼ ਕਰਨੀ ਸ਼ੁਰੂ ਕੀਤੀ। ਚਲੋ ਜਿਸ ਤਰ੍ਹਾਂ ਵੀ ਹੋਇਆ, ਜੋ ਜੋ ਦੋਸ਼ੀ ਸੀਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਗੱਲ ਆ ਕੇ ਅੜ ਗਈ ਸੀਗੀ ਜੋ ਵੱਡੇ ਪਰਿਵਾਰ ਵਾਲੇ ਨੇ, ਜਿਨ੍ਹਾਂ ਨੇ 2 ਦਸੰਬਰ 2024 ਨੂੰ, 6 ਮਹੀਨਾ ਪਹਿਲਾਂ ਇੱਥੇ ਕਬੂਲ ਕੀਤਾ ਜੀ। ਉਹ ਕਬੂਲਨਾਮਾ ਮੈਂ ਕਹਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਸਾਡੀ ਤਫਤੀਸ਼ ਦਾ ਸਿੱਟਾ ਸੀ ਉਹ ਕਬੂਲਨਾਮਾ ਦੇ ਵਿੱਚ ਆ ਗਿਆ ਜੀ। ਤੇ ਜੋ ਅਸੀਂ ਕਾਰਵਾਈ ਕੀਤੀ ਉਹਦੇ ਉੱਤੇ ਦੇਖੋ, ਮੈਂ ਪਹਿਲਾਂ ਤੋਂ ਹੀ ਕਹਿ ਰਿਹਾ ਸੀ ਜਦੋਂ ਮੈਂ ਰਿਜ਼ਾਈਨ ਦਿੱਤਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੈ। ਤਾਂ ਉਸ ਅਦਾਲਤ ਤੋਂ ਪੰਜਾਬੀਆਂ ਨੂੰ ਇਨਸਾਫ ਮਿਲ ਗਿਆ ਜੀ। ਹੁਣ ਬਾਕੀ ਅਦਾਲਤ ਦੇ ਵਿੱਚ ਕੀ ਹੁੰਦਾ ਹੈ, ਕੀ ਨਹੀਂ ਹੁੰਦਾ ਹੈ, ਸਾਡਾ ਮਤਲਬ ਉਹਦੇ ਨਾਲ ਕੋਈ ਬਹੁਤ ਜ਼ਿਆਦਾ ਅਸੀਂ ਨਹੀਂ ਕਰ ਸਕਦੇ, ਕਿਉਂਕਿ ਜੋ ਅਸੀਂ ਕੀਤਾ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ, ਉਹ ਸਾਬਿਤ ਹੋ ਗਿਆ ਕਿ ਇਹ ਸਹੀ ਹੈ। ਔਰ ਜੋ ਇਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਫਸਟ ਟਾਈਮ ਮਜੀਠੀਆ ਜੀ ਨੂੰ ਗ੍ਰਿਫਤਾਰ ਕੀਤਾ, ਉਹ ਅਸੀਂ ਪਰਦਾ ਉਠਾ ਦਿੱਤਾ ਜੀ ਕਿ ਦੇਖੋ ਜੀ, ਉਹ ਤੇ ਪਹਿਲਾਂ ਤੋਂ ਗ੍ਰਿਫਤਾਰ ਸੀਗੇ ਜਦੋਂ ਸਾਡੀ ਸਰਕਾਰ ਆਈ ਸੀ, ਇਹਨਾਂ ਨੇ ਜ਼ਮਾਨਤ ਕਰਵਾਈ ਹੈ। ਇਸ ਦਾ ਜਵਾਬ ਸਾਡੇ ਮੁੱਖ ਮੰਤਰੀ ਸਾਹਿਬ bhagwant mann ਜੀ ਦੇ ਸਕਦੇ ਨੇ। ਸੁਪਰ cm ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਸੁਪਰ cm ਅੱਜ ਦਿਖਾਈ ਨਹੀਂ ਦੇ ਰਹੇ ਨੇ, ਠੀਕ ਹੈ। ਰਾਘਵ ਚੱਢਾ ਜੀ ਜਵਾਬ ਉਹ ਵੀ ਦੇਣਗੇ। ਤੇ ਨੈਸ਼ਨਲ ਕਨਵੀਨਰ ਅੱਜ ਕੱਲ੍ਹ ਮਤਲਬ ਪੰਜਾਬ ਦੇ ਵਿੱਚ ਹੀ ਤੁਰ ਫਿਰ ਰਹੇ ਨੇ kejriwal ਸਾਹਿਬ, ਜਵਾਬ ਤਾਂ ਉਹਨਾਂ ਨੂੰ ਵੀ ਦੇਣਾ ਪਵੇਗਾ ਨਾ। ਕੋਈ ਨਾ ਕੋਈ ਤਾਂ ਹਿਸਾਬ ਕਿਸੇ ਨਾ ਕਿਸੇ ਟਾਈਮ ਤੇ ਮੰਗਣਾ ਹੀ ਹੈ।